ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਜੀ। ਹੋਰ ਠੀਕ ਠਾਕ ਹੈ ਜੀ? Kalu Sahora 5911 Group 'ਚ ਤੁਹਾਡਾ ਸਵਾਗਤ ਹੈ ਜੀ। ਜਿਹੜੇ ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਜੀ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਭਰਾਵਾਂ ਨੂੰ। ਇੱਕ ਜਮਾਂ ਸਿੰਪਲ ਤਰੀਕੇ ਦੀ ਮਿੱਟੀ ਤਿਆਰ ਕਰਨੀ ਦੱਸਦੇ ਆ ਜੀ, ਜਮਾਂ ਸਿੰਪਲ, ਕੋਈ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਜਿਹੜੇ ਬੱਚਿਆਂ ਵਾਲੇ ਕਬੂਤਰ ਨੇ ਬਾਈ, ਉਹਨਾਂ ਨੂੰ ਆਹ ਮਿੱਟੀ ਪਾਓ, ਚਾਅ ਕੇ ਖਾਣਗੇ ਪੂਰੇ ਵਧੀਆ ਤਰੀਕੇ ਨਾਲ ਜੀ। ਤੇ ਬਾਡੀ ਦੇ ਵਿੱਚ ਜਿਹੜੀ ਵਾਧ ਘਾਟ ਹੋਊਗੀ, ਉਹ ਵੀ ਚੱਕੀ ਜਾਊਗੀ। ਤੇ ਜਿਵੇਂ ਵਿੱਚ ਕੀ ਹੁੰਦਾ, ਕਬੂਤਰ ਖੰਭ ਲੱਗ ਜਾਂਦੇ ਖਾਣ ਜਾਂ ਕਬੂਤਰੀਆਂ ਖੰਭ ਲੱਗ ਜਾਂਦੀਆਂ ਖਾਣ ਬੱਚਿਆਂ ਦੇ, ਤੇ ਉਹ ਚੀਜ਼ ਨੂੰ ਵੀ ਸਹੀ ਕਰੂਗਾ ਜੀ ਇਹ ਵਾਲੀ ਮਿੱਟੀ। ਆਪਾਂ ਨੇ ਕੀ ਕਰਨਾ ਹੈ ਜੀ, ਤਕਰੀਬਨ 5 ਕਿਲੋ ਦੇ ਕਰੀਬ ਪਿੱਲੀ ਇੱਟ ਹੁੰਦੀ, ਕੱਚੀ ਇੱਟ ਹੁੰਦੀ, ਜਿਹੜੀ ਪੁਰਾਣੀ ਕੰਧਾਂ ਚੋਂ, ਤੁਹਾਨੂੰ ਪਤਾ ਪੁਰਾਣੀਆਂ ਨੀਹਾਂ ਚੋਂ ਨਿਕਲਦੀਆਂ ਜਾਂ ਕੰਧਾਂ ਚੋਂ ਨਿਕਲਦੀਆਂ, ਪਿੱਲੀਆਂ ਇੱਟਾਂ ਕਹਿੰਦੇ ਜਿਨ੍ਹਾਂ ਨੂੰ। 5 ਕਿਲੋ ਦੇ ਕਰੀਬ ਆਪਾਂ ਨੇ ਖੋਰਾ ਲੈਣਾ ਜੀ ਉਹ ਵਾਲਾ ਪਿੱਲੀ ਇੱਟ ਦਾ। ਤੇ ਆਪਾਂ ਲੈਣਾ ਜੀ ਪਾਈਆ ਕਾਲਾ ਨੂਣ ਲੈਣਾ ਹੈ ਜੀ। ਜੇ ਡਲੀ ਵਾਲਾ ਮਿਲ ਗਿਆ ਤਾਂ ਡਲੀ ਵਾਲਾ, ਨਹੀਂ ਫਿਰ ਪੈਕਟ ਆਉਂਦਾ ਕਾਲੇ ਨੂਣ ਦਾ, ਪਾਈਆ ਉਹ ਲੈਣਾ ਜੀ ਆਪਾਂ ਨੇ। ਠੀਕ ਹੈ ਜੀ। ਸਵਾਹ ਲੈਣੀ ਹੈ ਜੀ, ਪਾਥੀਆਂ ਦੀ ਸਵਾਹ ਲੈਣੀ ਹੈ ਜੀ। ਗੌਰ ਰੱਖਣੀ ਹੈ ਚੀਜ਼ ਦੀ, ਜਿਹੜੀਆਂ ਪਾਥੀਆਂ ਦੀ ਸਵਾਹ ਹੁੰਦੀ ਹੈ, ਉਹ ਬਹੁਤ ਵਧੀਆ ਚੀਜ਼ ਹੁੰਦੀ ਹੈ ਬਾਈ ਉਹ। ਤੇ ਉਹਦੇ ਨਾਲ ਤਕਰੀਬਨ ਜਿਵੇਂ ਗਲ ਪੱਕ ਜਾਂਦਾ ਜਾਂ ਗਲ ਦੇ ਅੰਦਰ ਜ਼ਖਮ ਹੋ ਜਾਂਦੇ, ਉਹ ਚੀਜ਼ ਦਾ ਵੀ ਇਲਾਜ ਕਰਦੀ ਹੈ ਜੀ। ਆਪਾਂ ਪਰਖਿਆ ਵਾ ਜੀ ਇਹ ਚੀਜ਼, ਆਪਾਂ ਨੇ ਪਰਖੀ ਵੀ ਜੀ ਇਹ ਚੀਜ਼। ਕਿਲੋ ਦੇ ਕਰੀਬ ਲੈਣੀ ਹੈ ਜੀ ਉਹ, ਖਾਸੀ ਹੋ ਜਾਂਦੀ ਹੈ ਜੀ, ਉਹ ਹੌਲੀ ਹੁੰਦੀ ਆ ਤੇ ਕਿਲੋ ਕਾਫੀ ਹੋ ਜਾਂਦੀ ਹੈ। ਤੇ ਮਿੱਟੀ ਲੈਣੀ ਹੈ ਜੀ ਆਪਾਂ ਨੇ ਸਿੰਪਲ ਮਿੱਟੀ, ਚਾਹੇ ਚੀਕਣੀ ਮਿਲ ਜਾਵੇ, ਚਾਹੇ ਆਮ ਖੇਤਾਂ ਚੋਂ ਮਿੱਟੀ ਮਿਲ ਜਾਵੇ ਜੀ। ਤੇ ਕਿਲੋ ਦੇ ਕਰੀਬ ਲੈਣੀ ਹੈ ਇਹ ਹੈ। ਤੇ ਇਹਦੇ ਵਿੱਚ ਆਪਾਂ ਨੇ ਪਾਉਣਾ ਜੀ ਅੱਧਾ ਕਿਲੋ ਦੇ ਕਰੀਬ ਐਗਰੀਮੈਨ ਫੋਰਟ ਪਾਊਡਰ। ਐਗਰੀਮੈਨ ਫੋਰਟ ਪਾਊਡਰ ਪਾਉਣਾ ਹੈ ਜੀ ਵਿੱਚ। ਇਹਨਾਂ ਨੂੰ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰ ਲੈਣਾ ਜੀ ਕੁੱਟ ਕੇ, ਜਿਹੜੀ ਚੀਜ਼ ਕੁੱਟਣ ਵਾਲੀ ਹੈ ਕੁੱਟ ਲੈਣੀ ਆ। ਤੇ ਜੇ ਕਾਲਾ ਨੂਣ ਡਲੀ ਵਾਲਾ ਏ ਤਾਂ ਉਹਨੂੰ ਕੁੱਟ ਕੇ ਪਾ ਲਿਓ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਰੱਖ ਲਓ ਜੀ। ਬਹੁਤਾ ਜ਼ਿਆਦਾ ਬਣਾਉਣ ਦੀ ਲੋੜ ਨਹੀਂ ਹੈ ਕਿਤੇ ਵੀ। ਆਪਾਂ ਕਈ ਵਾਰ ਬੰਦਾ ਲਾਹਾ ਕਰ ਲੈਂਦਾ ਵੀ ਆਪਾਂ 2-2, 4-4 ਕਿਲੋ, ਜਿਹੜੀ ਕਿਲੋ ਦੱਸੀ ਵੀ ਪਾ ਕੇ ਆਪਾਂ ਜ਼ਿਆਦਾ ਬਣਾ ਲਈਏ, ਕੋਈ ਫਾਇਦਾ ਨਹੀਂ ਹੈ, ਫਿਰ ਬਈ ਖਰਾਬ ਹੋ ਜਾਂਦਾ ਇਹ। ਖਰਾਬ ਤਾਂ ਹੋ ਜਾਂਦਾ ਕਿਉਂਕਿ ਜਿਹੜਾ ਐਗਰੀਮੈਨ ਫੋਰਟ ਪਾਊਡਰ ਹੈ, ਜਦੋਂ ਇਹ ਖੁੱਲ੍ਹ ਜਾਂਦਾ ਏ, ਜੇ ਬਹੁਤਾ ਲੰਬਾ ਟਾਈਮ ਪਿਆ ਰਹੇ, 20-25 ਦਿਨ ਜਾਂ ਮਹੀਨਾ ਪਿਆ ਰਹੇ, ਤਾਂ ਫਿਰ ਮੁਸ਼ਕ ਲੱਗ ਜਾਂਦੀ ਆਉਣੀ ਇਹਦੇ ਚੋਂ। ਤਾਂ ਕਰਕੇ ਆਪਾਂ ਨੇ ਵੀ ਜਿਹੜਾ ਤੁਹਾਡਾ 10-15 ਦਿਨ, 20 ਦਿਨ ਲੰਘ ਜਾਣ, ਉਨਾ ਕੁ ਦੱਸਿਆ ਤੁਹਾਨੂੰ, ਥੋੜ੍ਹਾ ਥੋੜ੍ਹਾ ਕਰਕੇ ਬਣਾਈ ਜਾਓ ਆਪਣਾ, ਠੀਕ ਹੈ ਜੀ। ਤੇ ਅੱਧਾ ਕਿਲੋ ਦੇ ਕਰੀਬ ਪਾਉਣਾ ਐਗਰੀਮੈਨ ਫੋਰਟ ਪਾਊਡਰ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਕਿਸੇ ਤਸਲੇ 'ਚ ਪਾ ਕੇ, ਠੀਕ ਹੈ। ਐਨ ਚੰਗੀ ਤਰ੍ਹਾਂ ਮਲ ਕੇ ਇੱਕ ਜਾਨ ਕਰ ਦੇਣਾ ਇਹਨੂੰ ਸਾਰੇ ਨੂੰ। ਤੇ ਜਿਹੜੇ ਬੱਚਿਆਂ ਵਾਲੇ ਕਬੂਤਰ ਨੇ, ਉਹਨਾਂ ਨੂੰ ਪਾਓ, ਤਾਂ ਵਧੀਆ ਰਿਜ਼ਲਟ ਮਿਲੂਗਾ। ਜਿਵੇਂ ਕਬੂਤਰ ਸੁੱਕਣ ਸਾਕਣ ਲੱਗ ਜਾਂਦੇ ਆ, ਕੋਈ ਵਾਧ ਘਾਟ ਪੈਂਦੀ ਆ, ਤਾਂ ਤੁਹਾਨੂੰ ਇਹ ਚੀਜ਼ ਦਾ ਵਧੀਆ ਰਿਜ਼ਲਟ ਮਿਲੂਗਾ ਜੀ। ਧੰਨਵਾਦ ਜੀ, ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।